ਪਿਛਲੇ ਲੰਬੇ ਸਮੇਂ ਤੋਂ ਧਰਮ ਦੇ ਅੰਦਰ ਦਖਲ ਤੇ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਦੇਖਣ ਵਿੱਚ ਆਉਂਦੀਆਂ ਰਹੀਆਂ ਭਾਵੇਂ ਕਿ ਚਾਰ ਵਰਨਾਂ ਲਈ ਸਾਂਝਾ ਜਿਹੜਾ ਦਰਬਾਰ ਆ ਚਾਰੇ ਨਿਸ਼ਾਵਾਂ ਤੋਂ ਲੋਕ ਕੋਈ ਵੀ ਇੱਥੇ ਆ ਸਕਦਾ ਕਿਸੇ ਨੂੰ ਰੁਕਾਵਟ ਨਹੀਂ ਹੈ ਇਸ ਗੱਲ ਲਈ ਸਰਕਾਰ ਵੀ ਕੀਤਾ ਜਾਂਦਾ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ ਉਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਂਦੀ ਹੈ ਪਰ ਕੁਝ ਲੋਕ ਜਿਹੜੇ ਕੀ ਜਾਣ ਬੁਝ ਕੇ ਕੋਈ ਸ਼ਰਾਰਤਾਂ ਕਰਦੇ ਆ ਪਿਛਲੇ ਸਮੇਂ ਦੇ ਵਿੱਚ ਕੁਝ ਗਾਣੇ ਜਿਹੜੇ ਆ ਰੀਲਾਂ ਬਣੀਆਂ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਅੰਦਰ ਉਹ ਲੜਕੀ ਨੇ ਬਣਾਈਆਂ ਕੁਝ ਹੋਰ ਲੋਕ ਵੀ ਕੋਈ ਟੀ-ਸ਼ਰਟ ਪਾ ਕੇ ਆ ਗਿਆ ਕਿਸੇ ਦੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਹੋਈਆਂ। ਸੋ ਹੁਣ ਜਿਹੜੀ ਸ਼ਰਾਰਤ ਹੋਈ ਹੈ ਇਹਦੇ ਬਾਰੇ ਸਾਰੇ ਹੀ ਫਿਕਰਮੰਦ ਨੇ ਕਿ ਇਹ ਕੱਲ ਦਾ ਜਦੋਂ ਜਿਹੜਾ ਜੋਗਾ ਦੇ ਸੀ ਉਦੋਂ ਇੱਕ ਲੜਕੀ ਜਿਹੜੀ ਆ ਉਹ ਪ੍ਰਕਰਮਾ ਵਿੱਚ ਆਉਂਦੀ ਆ ਤੇ ਉੱਥੇ ਜੋਗਾ ਦੇ ਪੋਜ਼ ਦੇ ਵਿੱਚ ਉਹ ਫੋਟੋਆਂ ਕਰਦੀ ਆ ਤੇ ਅੱਜ ਵਾਇਰਲ ਕਰਦੀ ਆ। ਸੋ ਇਹ ਗੱਲ ਕਾਫੀ ਫਿਕਰਮੰਦ ਆ। ਜਦੋਂ ਉਹਦੀ ਉਹਨਾਂ ਨੇ ਕਿਤੀ ਗਈ ਕਿ ਉਹ ਕਿੰਨੇ ਵਜੇ ਆਈ 7 ਵਜੇ ਤਸਵੀਰੀ 7 ਵਜੇ ਤੋਂ ਪਹਿਲਾਂ ਉਹ ਆਉਂਦੀ ਆ ਘੰਟਾ ਘਰ ਵਾਲੇ ਪਾਸਿਓਂ ਆ ਕੇ ਉਹ ਕਾਲਪਤਖ ਸਾਹਿਬ ਦੇ ਮੂਰਦੀ ਹੋ ਕੇ ਦੂਸਰੇ ਪਾਸੇ ਜਿਹੜੀ ਸ਼ਬੀਲ ਉੱਥੇ ਜਾਂਦੀ ਆ ਇਹ ਦੇਖਦੀ ਆ ਕਿ ਉੱਥੇ ਪਹਿਰੇਦਾਰ ਨੇੜੇ ਜਿਹੜੇ ਨਹੀਂ ਹੈਗਾ ਤੇ ਸੰਗਤ ਦੀ ਵੀ ਉੱਥੇ ਜਿਹੜਾ ਰਸ ਘਟਾ ਤੋ ਇਹ ਗੱਲ ਦੇਖ ਕੇ ਉੱਥੇ ਕਿਸੇ ਯਾਤਰੀ ਤੋਂ ਕਿਸੇ ਲੜਕੇ ਤੋਂ ਆਪਣੀ ਫੋਟੋ ਕਰਵਾਉਂਦੀ ਆ ਉਹ ਭਾਵੇਂ ਉਹਦੇ ਸ਼ਾਮਲ ਹੈ ਜਾਂ ਨਹੀਂ ਆ ਪਰ ਇਹ ਗੱਲ ਦੇਖਣ ਵਿੱਚ ਆਈ ਹੈ ਕਿ ਇਹ ਉਹ ਉਹਦੇ ਵੱਲੋਂ ਕੀਤੀ ਗਈ ਸਾਰਾ ਸਾਰ ਸ਼ਰਾਰਤ ਹੈ ਇਹ ਕੋਈ ਆਪਣੀ ਤਸਵੀਰ ਨਹੀਂ ਖਿਚਾਈ ਗਈ ਉਹ ਲੜਕੀ ਜਿਹੜੀ ਆ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕਦੀ ਸੋ ਇਹ ਸਾਰੀ ਅਸੀਂ ਕੋਕ ਕੀਤੀ ਆ ਤੇ ਇਸ ਦੇ ਵਿੱਚ ਜਿਹੜੇ ਵੀ ਅਧਿਕਾਰੀ ਵੱਲੋਂ ਜਾਂ ਪਹਿਰੇਦਾਰ ਵੱਲੋਂ ਕੋ ਪਤਾਹੀ ਕੀਤੀ ਗਈ ਆ ਉਹਦੀ ਜਿਹੜੀ ਕਮੇਟੀ ਪ੍ਰਧਾਨ ਸਾਹਿਬ ਨੇ ਬਣਾਦੀ ਆ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਕਿ ਨਾ ਇਹ ਇਨਕੁਆਰੀ ਕਰਨ ਲਈ ਕਹਿ ਦਿੱਤਾ ਗਿਆ ਤੇ ਦੂਸਰੇ ਪਾਸੇ ਉਸ ਲੜਕੀ ਦੀ ਜਿਹੜੀ ਮਨਛਾਵਾ ਜਾਂ ਜੋ ਕੁਝ ਉਹਨੇ ਕੀਤਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਵੀ ਜਿਹੜੀ ਹੈ ਛਰੋਣੀ ਕਮੇਟੀ ਤਿਆਰੀ ਕਰ ਰਹੀ ਹੈ ਸੋ ਇਹ ਗੱਲ ਦਿਖਾਈ ਦਿੰਦੀ ਆ ਕਿ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸ਼ਰਾਰਤ ਕਰਕੇ ਉਸ ਮੁਕੱਦਸ ਸਥਾਨ ਧਾਰਮਿਕ ਸਥਾਨ ਦੀ ਮਰਜ਼ਾਦਾ ਦੇ ਵਿੱਚ ਦਖਲ ਦੇਣਾ ਚਾਹੁੰਦੇ ਆ ਤੇ ਖੱਲਲ ਪਾਉਣਾ ਚਾਹੁੰਦੇ ਆ ਸੋ ਇਹ ਬਹੁਤ ਮਾੜੀ ਗੱਲ ਆ ਮੈਂ ਦੇਖਿਆ ਕਿਸੇ ਮਤਲਬ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਹਿੰਦੂ ਭਰਾ ਵੀ ਇਸ ਗੱਲ ਤੇ ਇਤਰਾਜ਼ ਕਰ ਰਹੇ ਆ ਕਿ ਕਿਉਂ ਆਪਾਂ ਧਾਰਮਿਕ ਸਥਾਨ ਤੇ ਉਥੋਂ ਦੀ ਮਰਜ਼ਾਦਾ ਦੇ ਖੱਲਲ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੀ ਕੀ ਇਹ ਸਬੂਤ ਹੁੰਦੀ ਆ ਕਿ ਕਿਸੇ ਵੀ ਤਰ੍ਹਾਂ ਦੀ ਅਚਾਨਕ ਜਾਂ ਵਾਪਰੀ ਗੱਲ ਨਹੀਂ ਇਹ ਸਪੈਸ਼ਲ ਆ ਕੇ ਉਹਦੇ ਸਾਰਾ ਕੁਝ ਕੀਤਾ ਸੋ ਇਸ ਦੀ ਕੋ ਕਰਾਂਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਪੂਰੀ ਜਿਹੜੀ ਆ ਕਾਨੂੰਨੀ ਗੱਲ ਕੋਸ਼ਿਸ਼ ਕਰਾਂਗੇ ਪਰ ਸਾਡੀ ਜਿਹੜੀ ਆ ਸੰਗਤ ਦੇ ਨਾਲ ਕੀਤਾ ਸਰਕਾਰ ਜਾਂ ਪਿਆਰ ਉਸ ਦਾ ਨਜਾਇਜ਼ ਫਾਇਦਾ ਉਠਾਉਣ ਵਾਲੀ ਇਹ ਕਾਰਵਾਈ ਜਿਹੜੀ ਆ ਬਹੁਤ ਨਿੰਦਣਯੋਗ ਆ ਜਿਹਦੇ ਨਾਲ ਦੂਜੀ ਵੀ ਸੰਗਤ ਨੂੰ ਜਿਹੜੇ ਯਾਤਰੀ ਆਉਂਦੇ ਆ ਉਹਨਾਂ ਤੇ ਵੀ ਕਈ ਤਰ੍ਹਾਂ ਦੀ ਠੇਸ ਪਹੁੰਚ ਸਕਦੀ ਆ ਸੋ ਕਿਰਪਾ ਕਰਕੇ ਸਾਰੇ ਸਹਿਯੋਗ ਕਰੋ ਇਹੋ ਜਿਹੇ ਲੋਕਾਂ ਨੂੰ ਜਿਹੜਾ ਨਿੰਦਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਕਿਸੇ ਵੀ ਧਰਮ ਦੇ ਕਿਸੇ ਧਾਮਕਸਾਨ ਤੇ ਉਹਦੀ ਮਨਜਾ ਨੂੰ ਭੰਗ ਕਰਕੇ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ ਆ ਪਿਛਲੇ ਲੰਬੇ ਸਮੇਂ ਤੋਂ ਘਰਮ ਦੇ ਅੰਦਰ ਦਖਲ ਤੇ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਦੇਖਣ ਵਿੱਚ ਆਉਂਦੀਆਂ ਰਹੀਆਂ ਭਾਵੇਂ ਕਿ ਚਾਰ ਵਰਨਾਂ ਲਈ ਸਾਂਝਾ ਜਿਹੜਾ ਦਰਬਾਰ ਆ ਚਾਰੇ ਦਿਸ਼ਾਵਾਂ ਤੋਂ ਲੋਕ ਕੋਈ ਵੀ ਇੱਥੇ ਆ ਸਕਦਾ ਕਿਸੇ ਨੂੰ ਰੋਕਾਵਟ ਨਹੀਂ ਹੈ ਇਸ ਗੱਲ ਦੇ ਸਤਕਾਰ ਵੀ ਕੀਤਾ ਜਾਂਦਾ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ ਉਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਂਦੀ ਹੈ ਪਰ ਕੁਝ ਲੋਕ ਜਿਹੜੇ ਕੀ ਜਾਣ ਬੁੱਝ ਕੇ ਕੋਈ ਸ਼ਰਾਰਤਾਂ ਕਰਦੇ ਆ ਪਿਛਲੇ ਸਮੇਂ ਦੇ ਵਿੱਚ ਕੁਝ ਗਾਣੇ ਜਿਹੜੇ ਆ ਰੀਲਾਂ ਬਣੀਆਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਅੰਦਰ ਇੱਕ ਲੜਕੀ ਨੇ ਬਣਾਈਆਂ ਕੁਝ ਹੋਰ ਲੋਕ ਵੀ ਕੋਈ ਟੀ-ਸ਼ਰਟ ਪਾ ਕੇ ਆ ਗਿਆ ਕਿਸੇ ਦੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਹੋਈਆਂ ਸੋ ਹੁਣ ਜਿਹੜੀ ਸ਼ਰਾਰਤ ਹੋਈ ਹੈ ਇਹਦੇ ਬਾਰੇ ਸਾਰੇ ਹੀ ਫਿਕਰਮੰਦ ਨੇ ਕਿ ਇਹ ਕੱਲ ਦਾ ਜੰਮ ਜਿਵਾਣਾ ਜੋਗਾ ਦੇ ਸੀ ਉਦੋਂ ਇੱਕ ਲੜਕੀ ਜਿਹੜੀ ਆ ਉਹ ਪ੍ਰਕਰਮਾਂ ਵਿੱਚ ਆਉਂਦੀ ਆ ਤੇ ਉੱਥੇ ਜੋਗਾ ਦੇ ਕੂਸ ਦੇ ਵਿੱਚ ਉਹ ਫੋਟੋਆਂ ਕਰਦੀ ਆ ਤੇ ਅੱਜ ਵਾਇਰਲ ਕਰਦੀ ਆ ਤੋਂ ਇਹ ਗੱਲ ਕਾਫੀ ਫਿਕਰਮੰਦ ਆ ਜਦੋਂ ਉਹਦੀ ਉਣਛਣ ਕੀਤੀ ਗਈ ਕਿ ਉਹ ਕਿੰਨੇ ਵਜੇ ਆਈ 7 ਵਜੇ ਸਵੇਰੇ 7 ਵਜੇ ਤੋਂ ਪਹਿਲਾਂ ਉਹ ਆਉਂਦੀ ਆ ਘੰਟਾ ਘਰ ਵਾਲੇ ਪਾਸਿਓਂ ਆ ਕੇ ਉਹ ਕਾਲਪਤਖ ਸਾਹਿਬ ਦੇ ਮੂਹਰ ਦੀ ਹੋ ਕੇ ਦੂਸਰੇ ਪਾਸੇ ਜਿਹੜੀ ਸ਼ਬੀਲ ਉੱਥੇ ਜਾਂਦੀ ਆ ਇਹ ਦੇਖਦੀ ਆ ਕਿ ਉੱਥੇ ਪਹਿਰੇਦਾਰ ਨੇੜੇ ਜਿਹੜੇ ਤੇ ਨਹੀਂ ਹੈਗਾ ਤੇ ਸੰਗਤ ਦੀ ਵੀ ਉਥੇ ਜਿਹੜਾ ਰਸ ਘਟ ਹੈ ਤੋਂ ਇਹ ਗੱਲ ਦੇਖ ਕੇ ਉਥੇ ਕਿਸੇ ਯਾਤਰੀ ਤੋਂ ਕਿਸੇ ਲੜਕੇ ਤੋਂ ਆਪਣੀ ਫੋਟੋ ਕਰਵਾਉਂਦੀ ਆ ਉਹ ਭਾਵੇਂ ਉਹਦੇ ਸ਼ਾਮਲ ਹੈ ਜਾਂ ਨਹੀਂ ਹੈ ਪਰ ਇਹ ਗੱਲ ਦੇਖਣ ਵਿੱਚ ਆਈ ਹੈ ਕਿ ਇਹ ਉਹਨੇ ਉਹਦੇ ਵੱਲੋਂ ਕੀਤੀ ਗਈ ਸਾਰਾ ਸਾਰ ਸ਼ਰਾਰਤ ਆ ਇਹ ਕੋਈ ਆਪਣੀ ਤਸਵੀਰ ਨਹੀਂ ਖਿਚਾਈ ਗਈ ਉਹ ਲੜਕੀ ਜਿਹੜੀ ਆ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕੀ ਸੋ ਇਹ ਸਾਰੀ ਅਸੀਂ ਕੋਕ ਕੀਤੀ ਆ ਤੇ ਇਸ ਦੇ ਵਿੱਚ ਜਿਹੜੇ ਵੀ ਅਧਿਕਾਰੀ ਵੱਲੋਂ ਜਾਂ ਪਹਿਰੇਦਾਰ ਵੱਲੋਂ ਕੋਈ ਪਤਾਹੀ ਕੀਤੀ ਗਈ ਆ ਉਹਦੀ ਜਿਹੜੀ ਕਮੇਟੀ ਪ੍ਰਧਾਨ ਸਾਹਿਬ ਨੇ ਬਣਾਦੀ ਆ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਕੀ ਨਾ ਇਹਨੂੰ ਫੌਰੀ ਕਰਨ ਲਈ ਕਹਿ ਦਿੱਤਾ ਗਿਆ ਤੇ ਦੂਸਰੇ ਪਾਸੇ ਉਸ ਲੜਕੀ ਦੀ ਜਿਹੜੀ ਮਨਛਾਵਾ ਜਾਂ ਜੋ ਕੁਛ ਉਹਨੇ ਕੀਤਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਵੀ ਜਿਹੜੀ ਆ ਛਾਉਣੀ ਕਮੇਟੀ ਤਿਆਰੀ ਕਰ ਰਹੀ ਆ ਸੋ ਇਹ ਗੱਲ ਦਿਖਾਈ ਦਿੰਦੀ ਆ ਕਿ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸ਼ਾਰਤ ਕਰਕੇ ਉਸ ਮੁਕੱਦਸ ਸਥਾਨ ਧਾਰਮਿਕ ਸਥਾਨ ਦੀ ਮਰਜ਼ਾਦਾ ਦੇ ਵਿੱਚ ਦਖਲ ਦੇਣਾ ਚਾਹੁੰਦੇ ਆ ਤੇ ਖੱਲਲ ਪਾਉਣਾ ਚਾਹੁੰਦੇ ਆ ਸੋ ਇਹ ਬਹੁਤ ਮਾੜੀ ਗੱਲ ਆ ਮੈਂ ਦੇਖਿਆ ਕਿਸੇ ਮਤਲਬ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਹਿੰਦੂ ਭਰਾ ਵੀ ਇਸ ਗੱਲ ਤੇ ਇਤਰਾਜ਼ ਕਰ ਰਹੇ ਆ ਕਿ ਕਿਉਂ ਆਪਾਂ ਧਾਰਮਿਕ ਸਾਂਤ ਦੇ ਉਥੋਂ ਦੀ ਮਰਜ਼ਾ ਦਾ ਖਲਣ ਕਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੀ ਕਿ ਇਹ ਸਬੂਤ ਦਿੰਦੀ ਆ ਕਿ ਕਿਸੇ ਵੀ ਤਰ੍ਹਾਂ ਦੀ ਅਚਾਨਕ ਜਾਂ ਵਾਪਰੀ ਗੱਲ ਨਹੀਂ ਇਹ ਸਪੈਸ਼ਲ ਆ ਕੇ ਉਹਨੇ ਸਾਰਾ ਕੁਝ ਕੀਤਾ ਸੋ ਇਸ ਦੀ ਕੋ ਕਰਾਂਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਪੂਰੀ ਜਿਹੜੀ ਆ ਤਾਂ ਦੇ ਗੱਲ ਕੋਸ਼ਿਸ਼ ਕਰਾਂਗੇ ਪਰ ਸਾਡੀ ਜਿਹੜੀ ਹੈ ਸੰਗਤ ਦੇ ਨਾਲ ਕੀਤਾ ਸਰਕਾਰ ਜਾਂ ਪਿਆਰ ਉਸ ਦਾ ਨਿਯਾਇਜ਼ ਫਾਇਦਾ ਉਠਾਉਣ ਵਾਲੀ ਇਹ ਕਾਰਵਾਈ ਜਿਹੜੀ ਆ ਬਹੁਤ ਨਿੰਦਣਯੋਗ ਆ ਜਿਹਦੇ ਨਾਲ ਦੂਜੀ ਵੀ ਸੰਗਤ ਨੂੰ ਜਿਹੜੇ ਯਾਤਰੀ ਆਉਂਦੇ ਆ ਉਹਨਾਂ ਤੇ ਵੀ ਕਈ ਤਰ੍ਹਾਂ ਦੀ ਠੇਸ ਪਹੁੰਚ ਸਕਦੀ ਆ ਤੋਂ ਕਿਰਪਾ ਕਰਕੇ ਸਾਰੇ ਸਹਿਯੋਗ ਕਰੋ ਇਹੋ ਜਿਹੇ ਲੋਕਾਂ ਨੂੰ ਜਿਹੜਾ ਨਿੰਦਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਕਿਸੇ ਵੀ ਧਰਮ ਦੇ ਕਿਸੇ ਧਾਰਮਿਕ ਸਥਾਨ ਤੇ ਉਹਦੀ ਮਰਜ਼ਾ ਨੂੰ ਭੰਗ ਕਰਕੇ ਇਸ ਤਰ੍ਹਾਂ ਦੀਆਂ ਸ਼ਰਧਾਂ ਕਰਦੇ ਆ